ਆ ਹੁਣ ਪੁੰਛ ਜੰਮੂ ਕਸ਼ਮੀਰ ਆ ਘਰ ਢਿੱਠੇ, 6-7 ਮੌਤਾਂ ਹੋਈਆਂ, ਜ਼ਖਮੀ ਹੋਏ, ਕਿਸੇ ਦੀ ਲੱਤ ਨਹੀਂ, ਕਿਸੇ ਦੀ ਬਾਂਹ ਨਹੀਂ, ਕਿਸੇ ਦਾ ਹੱਥ ਨਹੀਂ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਮਰਦਾ ਕੌਣ ਆ? ਲੜਾਈ ਤੇ ਤੁਹਾਡੀ ਆਪਣੀ ਆ ਮੰਤਰੀਓ ਸੰਤਰੀਓ, ਤੁਹਾਨੂੰ ਕਹਿ ਰਹੇ ਆ ਜੇ ਤੁਸੀਂ ਲੜਨਾ ਵਾ, ਕਿਉਂਕਿ ਇਹਨਾਂ ਦੀ ਸਹਿਮਤੀ ਦੇ ਨਾਲ ਜੰਗ ਸ਼ੁਰੂ ਹੁੰਦੀ ਹੈ ਨਾ। ਜਦੋਂ ਇਹ ਆਪਸ ਦੇ ਵਿੱਚ ਮਿੱਥ ਲੈਂਦੇ ਵੀ ਜੰਗ ਕਰਨੀ ਆ, ਫੇਰ ਹੀ ਜੰਗ ਲੜਦੀ ਆ, ਉਦਾਂ ਤੇ ਨਹੀਂ ਜੰਗ ਲੜੀ ਜਾਂਦੀ, ਉਦੋਂ ਹੀ ਲੱਗਦੀ ਆ। ਜਾਓ ਬਾਰਡਰਾਂ ਤੇ। ਹੁਣ ਕਿਉਂ ਸਿੱਖ ਚੇਤਾ ਆਉਂਦੇ ਆ? ਆ ਮੈਂ ਵੇਖ ਰਹੀ ਸੀ ਗੋਦੀ ਮੀਡੀਆ, ਜਿਹਨੂੰ ਅਸੀਂ ਕਹਿੰਦੇ ਆ ਵਿਕਾਊ ਮੀਡੀਆ, ਜਿਹਨਾਂ ਜਦੋਂ ਕਿਤੇ ਸਿੱਖਾਂ ਦੀ ਗੱਲ ਆਉਣੀ ਤੇ ਕਦੇ ਸਿੱਖ ਨਹੀਂ ਸੀ ਇਹਨਾਂ ਦੇ ਮੂੰਹੋਂ ਨਿਕਲਿਆ। ਚਾਹੇ ਅਸੀਂ ਧਰਨੇ ਤੇ ਕਿਉਂ ਨਾ ਬੈਠੇ ਹੋਈਏ ਆਪਣੇ ਹੱਕਾਂ ਲਈ, ਜਦੋਂ ਸਾਡਾ ਕਿਸਾਨੀ ਪ੍ਰੋਟੈਸਟ ਚੱਲ ਰਿਹਾ ਸੀ ਉਦੋਂ ਇਹਨਾਂ ਸਾਨੂੰ ਕੀ ਆਖਿਆ ਸੀ? ਇਹ ਖਾਲਿਸਤਾਨੀ ਨੇ, ਇਹ ਬਾਗੀ ਨੇ, ਇਹ ਅੱਤਵਾਦੀ ਸੜਕਾਂ ਤੇ ਬੈਠੇ ਨੇ, ਆ ਕੇ ਹੱਕ ਨਹੀਂ ਮੰਗਦੇ, ਆਪਣਾ ਖਾਲਿਸਤਾਨ ਮੰਗਦੇ ਨੇ। ਇਹੋ ਕੁਝ ਹੀ ਬੋਲਿਆ ਨਾ ਇਹਨਾਂ ਅੱਜ ਤੱਕ। ਤੇ ਹੁਣ ਇਹਨਾਂ ਵਿਕਾਊ ਮੀਡੀਆ ਦੀ ਮੈਡਮ ਜਿਹੜੀ ਬੜੀ ਚਾਂਬਲਦੀ ਸੀ, ਬੜੀਆਂ ਚੀਕਾਂ ਮਾਰਦੀ ਹੁਣ ਤੱਕ, ਸਿੱਖ ਰੈਜੀਮੈਂਟ ਨੇ ਆਹ ਕੀਤਾ, ਸਿੱਖਾਂ ਨੇ ਉਹ ਕੀਤਾ, ਐ ਹੋਈ ਜੀ, ਉਹ ਹੋਈ ਜੀ। ਕੀ ਗੱਲ, ਹੁਣ ਸਿੱਖ ਕਿਉਂ ਯਾਦ ਆਏ? ਬਾਰਡਰਾਂ ਤੇ ਖਲੋਣਾ ਪੈਣਾ ਨਾ। ਜਦੋਂ ਮਰਨ ਦੀ ਗੱਲ ਆਉਂਦੀ ਆ ਫਿਰ ਕੌਣ ਅੱਗੇ ਕਰਦੇ ਆ? ਜਿਨ੍ਹਾਂ ਨੂੰ ਅੱਤਵਾਦੀ, ਜਿਨ੍ਹਾਂ ਦੀਆਂ ਦਸਤਾਰਾਂ ਚੁੱਭਦੀਆਂ ਨੇ, ਜਿਨ੍ਹਾਂ ਦੇ ਚਿਹਰਿਆਂ ਤੇ ਦਾੜ੍ਹੇ ਚੁੱਭਦੇ ਨੇ, ਫਿਰ ਇਹਨਾਂ ਨੂੰ ਟੈਂਕਾਂ ਤੇ ਤੋਪਾਂ ਦੇ ਅੱਗੇ ਕਰਨ ਵਾਸਤੇ ਸਰਦਾਰ ਦਿਸਦੇ ਨੇ। ਆ ਗਏ ਨਾ ਇੱਕ 19 ਸਾਲਾਂ ਦਾ, ਇੱਕ 24 ਸਾਲਾਂ ਦਾ ਮਾਂ ਦਾ ਪੁੱਤ, ਜਦੋਂ ਗੋਲੀਆਂ ਚੱਲੀਆਂ ਇਹ ਹੁਣ ਦੀ ਜੰਗ ਦੇ ਵਿੱਚ, ਪੁੱਛੋ ਨਾ ਮਾਵਾਂ ਨੂੰ। ਬੇਸ਼ੱਕ ਦੇਸ਼ ਕੌਮ ਲਈ ਕੁਰਬਾਨ ਹੋ ਗਏ, ਪਰ ਕਿਹੜੀ ਮਾਂ ਵਾ ਜਿਹਦਾ ਜੀ ਕਰਦਾ ਵੀ ਜਿਸ ਬੱਚੇ ਨੂੰ ਮੈਂ ਪਾਲਿਆ, ਹੱਥਾਂ 'ਚ ਖਿਲਾਇਆ, ਜਿਹਨੂੰ ਗਿੱਲੇ ਤੋਂ ਸੁੱਕੇ ਥਾਂ ਚੁੱਕ ਚੁੱਕ ਕੇ ਕਰਦੀ ਰਹੀ ਆ। ਤੁਸੀਂ ਵੇਖਿਓ ਆ ਤੁਹਾਡੇ ਘਰ ਦੇ ਬਾਹਰ ਕੋਈ ਪਾਲਤੂ ਤੁਹਾਡਾ ਭਾਵੇਂ ਨਾ ਵੀ ਕੁੱਤਾ ਹੋਵੇ ਜਾਂ ਘਰੇ ਕੋਈ 4 ਦਿਨ ਰੱਖ ਲਵੇ ਜਾਂ ਬਾਹਰ ਹੀ ਰੋਟੀ ਪਾ ਦੇਵੇ ਨਾ, ਉਹਦੇ ਨਾਲ ਲਗਾਵ ਹੋ ਜਾਂਦਾ, ਜਾਨਵਰ ਹੀ ਹੋਵੇ ਜਿਹੜਾ ਬੋਲ ਨਹੀਂ ਸਕਦਾ। ਤੇ ਪੰਜਵੇਂ ਦਿਨ ਬੂਹਾ ਖੋਲ ਕੇ ਵੇਹਨੇ ਵੀ ਅੱਜ ਆਇਆ ਨਹੀਂ, ਵੀ ਰੋਟੀ ਪਾਉਣੀ ਸੀ। ਤੇ 24-24 ਸਾਲਾਂ ਦੇ, 19-19 ਸਾਲਾਂ ਦੇ ਪੁੱਤ ਆ ਮੋਢਿਆਂ ਤੇ ਚੁੱਕ ਕੇ ਲਿਜਾਣੇ ਬੜੇ ਔਖੇ ਲੱਗਦੇ, ਜਿਹੜੇ ਕਦੇ ਮੋਢਿਆਂ ਤੇ ਬਹਾ ਬਹਾ ਕੇ ਬਾਪ ਨੇ ਖਿਲਾਏ ਹੋਣ। ਆਮ ਜਨਤਾ ਦਾ ਨੁਕਸਾਨ ਆ, ਕਈ ਤੇ ਐਵੇਂ ਦੰਦ ਕੱਢੀ ਜਾਂਦੇ ਆ ਇੱਥੇ ਆਪਣੇ ਵਾਲੇ ਵੀ, ਤੇ ਜਿਹੜੇ ਇੱਥੋਂ ਪੰਜਾਬ ਤੋਂ ਪਾਰ ਬੈਠੇ ਉਹ ਵੀ। ਇਹ ਕੋਈ ਮਜ਼ਾਕ ਨਹੀਂ ਆ, ਜੰਗ ਦਾ ਨਾਮ ਮਜ਼ਾਕ ਨਹੀਂ ਆ। ਅਜੇ ਵੀ ਵੇਲਾ ਵਾ ਨਾ ਸੋਸ਼ਲ ਮੀਡੀਆ ਦੇ ਉੱਪਰ ਇੰਨੀ ਖੱਪ ਪਾਈ ਚੱਲੋ। ਸਿਆਣੇ ਕਹਿੰਦੇ ਕਈ ਵਾਰ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈ ਜਾਂਦੀਆਂ ਵਾ।
ਹਾਸੇ ਦਾ ਤਮਾਸ਼ਾ ਬਣਨ ਲੱਗਿਆਂ ਬਹੁਤਾ ਸਮਾਂ ਨਹੀਂ ਲੱਗਦਾ। ਪਤਾ ਨਹੀਂ ਅਜੇ ਕੀ ਬਣਨਾ ਕੀ ਨਹੀਂ ਬਣਨਾ, ਪਰ ਹੱਥ ਬੰਨ੍ਹ ਕੇ ਬੇਨਤੀ ਆ, ਸੰਭਲ ਜਾਓ। ਪਰ ਜਿਸ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਲੈਕ ਆਊਟ ਕੀਤਾ ਗਿਆ ਨਾ, ਵੀ ਸਾਰੀਆਂ ਬੱਤੀਆਂ ਸੱਚਖੰਡ ਦੀਆਂ ਬੁਝੀਆਂ, ਆਪਾਂ ਤੇ ਉੱਥੇ ਮੌਜੂਦ ਨਹੀਂ ਸੀ, ਪਰ ਇੱਕ ਵੀਡੀਓ ਨੇ ਲੂੰ ਕੰਡੇ ਖੜੇ ਕਰਕੇ ਰੱਖ ਦਿੱਤੇ ਸੀ। ਜਿਹਨੇ ਜਿਹਨੇ ਵੀ ਦਰਬਾਰ ਸਾਹਿਬ ਦੀਆਂ ਲਾਈਟਾਂ ਬੁਝਾਉਣੀਆਂ ਚਾਹੀਆਂ, ਉੱਥੇ ਹਨੇਰਾ ਕਰਨਾ ਚਾਹਿਆ ਨਾ, ਉਹਦਾ ਮੁੜ ਕੇ ਕੱਖ ਨਹੀਂ ਜੇ ਬਚਿਆ। ਜਿਹਨੇ ਜਿਹਨੇ ਵੀ ਦਰਬਾਰ ਸਾਹਿਬ ਦੇ ਵੱਲ ਨੂੰ ਮਾੜੀ ਅੱਖ ਦੇ ਨਾਲ ਝਾਕਿਆ, ਜਿਹਨੇ ਵੀ 11 ਹਮਲੇ ਹੋਏ ਆ ਹੁਣ ਤੱਕ। ਪਹਿਲਾਂ ਵਿਦੇਸ਼ੀ ਹਮਲਾਵਰਾਂ ਵੱਲੋਂ, ਫਿਰ ਸੁਲਹੀ ਖਾਂ, ਸੁਬਹੀ ਖਾਂ, ਫਿਰ ਅਹਿਮਦ ਸ਼ਾਹ ਅਬਦਾਲੀ ਆਇਆ, ਜ਼ਕਰੀਆ ਖਾਂ ਵੱਲੋਂ ਕੁਝ ਹਮਲੇ ਕੀਤੇ ਗਏ। ਦਸਵਾਂ ਕਿਹੜਾ ਹੋਇਆ ਸੀ? 1955 ਵੰਡ ਤੋਂ ਬਾਅਦ ਚ, ਜਦੋਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਬਣਿਆ। ਹੁਣ ਗੱਲ ਤੇ ਅਸੀਂ ਕਰੀ ਜਾਂਦੇ ਆ ਵੀ ਆ ਇੰਡੀਆ ਵਾ, ਉਹ ਪਾਕਿਸਤਾਨ ਆ। ਕਿ ਪਾਕਿਸਤਾਨ ਵਾਲਿਆਂ ਨੇ ਮੰਗਿਆ ਸੀ ਵੀ ਸਾਨੂੰ ਵੱਖਰਾ ਪਾਕਿਸਤਾਨ ਦਿਓ? ਨਹੀਂ ਸੀ ਮੰਗਿਆ। ਜਿਹਨੂੰ ਤੁਸੀਂ ਕਹਿੰਦੇ ਨਾ ਆਜ਼ਾਦੀ ਦਿਵਸ, ਆਜ਼ਾਦੀ ਨਹੀਂ, ਉਦਣ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਬਰਬਾਦੀ ਹੋਈ ਸੀ। ਕਿੰਨੇ ਜੀਅ ਵਿਛੜੇ, ਸਭ ਕੁਝ ਵਿਛੜਿਆ, ਕਾਹਦੀ ਆਜ਼ਾਦੀ ਆ? ਹੁਣ ਤੱਕ ਵੀ ਜੇ ਤੁਸੀਂ ਗੱਲ ਕਰੋ, ਆਜ਼ਾਦੀ ਹੈ ਕਿਸੇ ਚੀਜ਼ ਦੀ? ਆ ਏਅਰਪੋਰਟ ਤੇ ਤੁਸੀਂ ਚਲੇ ਜਾਓ, ਤੁਹਾਡੇ ਕੜੇ ਤੱਕ ਨੂੰ ਤਾਂ ਸਵਾਲ ਕੀਤੇ ਜਾਂਦੇ ਵੀ ਇਹਦੇ 'ਚ ਕੀ ਆ? ਇਹ ਆਜ਼ਾਦੀ ਆ? ਨਹੀਂ, ਆਜ਼ਾਦੀ ਹੱਕ ਐਦਾਂ ਨਹੀਂ ਜੇ ਮਿਲਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਗਏ ਆ, ਕਹੂ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇਹੈ ਨਿਜ
ਬਲ ਸੇ ਲੇਹੈ।
ਬਲ ਸੇ ਲੇਹੈ। ਅਜੇ ਵੀ ਵੇਲਾ ਵਾ, ਘਰਾਂ ਵਿੱਚ ਬੈਠੇ ਖਿੱਲੀ ਨਾ ਮਚਾਓ, ਇਹ ਮਜ਼ਾਕ ਨਹੀਂ ਆ। ਰੋਜ਼ ਘਰਾਂ ਵਿੱਚ ਬੈਠੇ ਆਪਣੇ ਜਵਾਨਾਂ ਵਾਸਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ, ਚਾਹੇ ਇਧਰ ਲਿਓ ਚਾਹੇ ਉਧਰ ਬੈਠੇ ਨੇ, ਹੈ ਤੇ ਸਾਰੇ ਮਾਵਾਂ ਦੇ ਪੁੱਤ ਹੀ ਆ ਨਾ। ਅਰਦਾਸ ਕਰਿਆ ਕਰੋ, ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਬਾਬਾ ਵੀਰ ਸਿੰਘ ਦੇ ਸਥਾਨ ਤੇ ਬੈਠੇ ਹੋ ਨਾ, ਬਾਬਾ ਜੀ ਕਹਿੰਦੇ ਸੀ ਮੈਂ ਸਿੱਖਾਂ ਨਾਲ ਸਿੱਖ ਲੜ ਕੇ ਮਰਦੇ ਨਹੀਂ ਵੇਖ ਜੇ ਸਕਦਾ। ਬਾਬਾ ਜੀ ਨੇ ਬਸ ਚੌਂਕੜਾ ਲਾ ਲਿਆ ਸੀ। ਤੇ ਅਸੀਂ ਅਰਦਾਸ ਤੇ ਕਰ ਸਕਦੇ ਨਾ ਜੀ, ਹੋਰ ਨਹੀਂ ਕੁਝ ਕਰ ਸਕਦੇ। ਅੱਜ ਇੱਥੇ ਆਏ ਹੋ, ਦੁੱਧ ਪੁੱਤ ਤੇ ਅਸੀਂ ਮੰਗਦੇ ਰਹਿਣਾ। ਅੱਜ ਮੰਗ ਕੇ ਜਾਓ, ਮਹਾਰਾਜ ਸਰਬੱਤ ਦਾ ਭਲਾ ਕਰਿਓ, ਇਧਰਲੇ ਪੰਜਾਬ ਦਾ ਉਧਰਲੇ ਪੰਜਾਬ ਦਾ ਭਲਾ ਕਰਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਜਨਮ ਸਥਾਨ ਆ ਉੱਥੇ, ਬਹੁਤ ਵੱਡਾ ਇਤਿਹਾਸ ਆ। ਲਾਹੌਰ ਦੀ ਧਰਤੀ ਦੇ ਨਾਲ ਸਾਡੀਆਂ ਪਿਆਰੀਆਂ ਮਿੱਠੀਆਂ ਕੌੜੀਆਂ ਯਾਦਾਂ ਜੁੜੀਆਂ ਹੋਈਆਂ ਵਾ। ਕਦੇ ਸਾਡੇ ਗੁੱਟਾਂ ਨੂੰ ਕੋਹੇ ਨੂਰ ਦੇ ਹੀਰੇ ਵੱਜੇ, ਕਦੇ ਸਾਡੇ ਸਿਰਾਂ ਦੇ ਮੁੱਲ ਪਏ। ਸਮਾਂ ਆਇਆ ਸਾਡੇ ਆਲੀਸ਼ਾਨ ਨਗਰ ਕੀਰਤਨ ਵੀ ਕੱਢੇ ਗਏ। ਅਸੀਂ ਉਹਨੂੰ ਕਦੇ ਵੀ ਮਾੜੀ ਅੱਖ ਨਾਲ ਵੇਖ ਨਹੀਂ ਜੇ ਸਕਦੇ। ਇਸ ਕਰਕੇ ਭਾਈ ਏਕਾ ਬਣਾਈ ਰੱਖੋ, ਨਫ਼ਰਤ ਛੱਡ ਦਿਓ, ਧਰਮ ਦੇ ਨਾਂ ਤੇ ਆਪਸ ਦੇ ਵਿੱਚ ਨਾ ਲੜ ਲੜ ਕੇ ਮਰੋ। ਇਹੋ ਮੇਰੀ ਅਖੀਰ ਦੇ ਵਿੱਚ ਆਪ ਸਾਰੀ ਸੰਗਤ ਨੂੰ ਬੇਨਤੀ ਆ। 4 ਵੱਜ ਕੇ ਤੇ 5 ਮਿੰਟ ਹੋ ਚੁੱਕੇ ਆ, ਮੈਨੂੰ ਹੁਕਮ ਸੀ ਜਾਂ 4 ਵੱਜ ਕੇ 5 ਮਿੰਟ ਤੇ ਜਾਂ 10 ਮਿੰਟ ਤੇ ਸਮਾਪਤੀ ਕਰ ਦਿਓ। ਆ ਕਵਿਤਾ ਨੇ ਆਪਣਾ ਲੈਕਚਰ ਆਪ ਕਰਨਾ ਹੈ। ਮੈਸੇਜ ਬਹੁਤ ਵੱਡਾ, ਅੱਜ ਦੀ ਨੌਜਵਾਨੀ, ਚਾਹੇ ਭੈਣਾਂ ਵਾ ਚਾਹੇ ਵੀਰ ਆ, ਇਹਨੂੰ ਧਿਆਨ ਨਾਲ ਸੁਣ ਲਿਓ, ਮੁੜ ਕੇ ਵਿਚਾਰਿਓ ਜ਼ਰੂਰ ਘਰ ਜਾ ਕੇ।